ਉਹ ਸਰ, ਅਸੀਂ ਤਾਂ ਅਚਾਨਕ ਲੰਘਦੇ ਸੀਗੇ ਤੇ ਆਪਾਂ ਇਹਨਾਂ ਕੋਲ ਭਾਜੀ ਨਾਲ ਜਿਹੜੇ ਮੇਰੇ ਨਾਲ ਦੇ ਸਰਪੰਚ ਸੀਗੇ, ਠੀਕ ਹੈ ਜੀ, ਉਹ ਕਹਿੰਦੇ ਕਿ ਆਪਾਂ ਚਲੋ ਜੂਸ ਪੀ ਲੈਂਦੇ ਹਾਂ, ਠੀਕ ਹੈ। ਔਰ ਜਦੋਂ ਇਹ ਆ ਕੇ ਖੜੇ, ਮੈਨੂੰ ਕਹਿੰਦੇ ਕਿ ਠੰਡਾ ਪੀ ਲਾ। ਮੈਂ ਕਿਹਾ ਨਹੀਂ ਚੱਲ। ਮੈਂ ਇਹਨੂੰ ਮੁੰਡੇ ਨੂੰ ਕਿਹਾ, ਮੈਂ ਕਿਹਾ ਚੱਲ ਠੰਡਾ ਰਹਿਣ ਦੇ ਕੋਲਡ ਡਰਿੰਕ, ਤੂੰ ਇੰਜ ਕਰ ਦੁੱਧ ਦੀ ਬੋਤਲ ਦੇ ਦੇ। ਔਰ ਜਦੋਂ ਦੁੱਧ ਦੀ ਬੋਤਲ ਲਿੱਤੀ ਤੇ ਦੁੱਧ ਦੇ ਵਿੱਚ ਸਾਰੇ ਦੁੱਧ ਜੰਮਿਆ ਹੋਇਆ ਸੀਗਾ ਤੇ ਐਕਸਪਾਇਰੀ ਡੇਟ। ਇਹਨਾਂ ਨੇ ਮੈਨੂੰ ਪੁੱਛੀ ਜਾਂਦੇ ਕਿ ਸਰਪੰਚ ਸਾਹਿਬ ਕਿ ਕੀ ਚੱਕਰ ਆ, ਤੂੰ ਪੀਂਦਾ ਕਾਹਤੇ ਨਹੀਂ? ਮੈਂ ਕਿਹਾ ਪੀਣ ਜੋਗਾ ਬਚਿਆ ਹੀ ਨਹੀਂ ਇਹਦੇ 'ਚ। ਦੁਕਾਨਦਾਰ ਨਾਲ ਗੱਲ ਕੀਤੀ, ਇਹਨੇ ਖੁਦ ਦੁਕਾਨਦਾਰ ਨਾਲ ਗੱਲ ਕਰਾਈ, ਉਹਦੇ ਵਿੱਚ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ। ਉਹ ਕਹਿੰਦਾ ਹੋਇਆ ਤਾਂ ਨਹੀਂ ਆ ਕੁਛ। ਮੈਂ ਕਿਹਾ ਜਦੋਂ ਹੋਊਗਾ ਉਸ ਟਾਈਮ ਤੂੰ ਗੱਲ ਕਰੂੰਗਾ। ਮੈਂ ਕਿਹਾ ਚਲੋ ਮੰਨ ਲਓ ਅੱਜ ਤਾਂ ਮੈਂ ਖੜਾ ਸੀਗਾ, ਜੇ ਬੱਚਿਆਂ ਨੂੰ ਦਿੱਤੀ ਹੁੰਦੀ ਤੇ ਜਿੱਦਾਂ ਮੈਨੂੰ ਮੰਨ ਕੇ ਪਲਟੀਆਂ ਲੱਗ ਗਈਆਂ, ਉਲਟੀਆਂ ਲੱਗ ਗਈਆਂ, ਜੇ ਬੱਚੇ ਦੀ ਹਾਲਤ ਖਰਾਬ ਹੋ ਜਾਂਦੀ। ਮੈਂ ਤਾਂ ਚਲੋ ਸਿਹਤਮੰਦ ਸੀਗਾ ਤੇ ਮੈਂ ਸਹੀ ਹੋ ਗਿਆ, ਪਰ ਜੇ ਬੱਚਾ ਉਹਨੇ ਨਾਲ ਹੀ ਹਸਪੀਟਲ ਪਹੁੰਚ ਜਾਣਾ ਸੀਗਾ। ਧੱਕੇਸ਼ਾਹੀ ਵੀ ਕਰਨੀ ਹੈ ਤੇ ਸਮਾਨ ਵੀ ਗਲਤ ਵੇਚਣਾ। ਔਰ 10 ਮਿੰਟ ਪਹਿਲਾਂ ਜਦੋਂ ਇਹਨਾਂ ਕੋਲੇ ਸਮਾਨ ਪੂਰਾ ਹੀ ਸੀਗਾ ਉਹਦੇ ਵਿੱਚ ਲੱਗਿਆ, ਔਰ ਜਦੋਂ ਇਹਨੂੰ ਪਤਾ ਲੱਗਿਆ ਕਿ 1 ਘੰਟਾ ਹੋ ਗਿਆ ਇਹਨਾਂ ਨੂੰ, ਇਹਨਾਂ ਨੇ ਆਪਣਾ ਸਮਾਨ ਮਿੰਟੋ ਮਿੰਟ ਹੀ ਗਾਇਬ ਕਰ ਲਿਆ।
ਇਹ ਮਾਮਲਾ ludhiana ਤੋਂ ਸਾਹਮਣੇ ਆਇਆ, ਜਿੱਥੇ ਕਿ ਦੁੱਧ ਦੇ ਵਿੱਚ ਨਿਕਲੀ ਸੁੰਡੀਆਂ। ਹਾਂਜੀ, ਇਹ ਮਾਮਲਾ ludhiana ਦੇ 39 ਸੈਕਟਰ ਲੇਬਰ ਚੌਂਕ ਦੇ ਨੇੜੇ ਇੱਕ ਦੁਕਾਨਦਾਰ ਵੱਲੋਂ ਇੱਕ ਸ਼ਖਸ ਨੂੰ ਦਿੱਤਾ ਗਿਆ ਐਕਸਪਾਇਰੀ ਡੇਟ ਦਾ ਦੁੱਧ, ਜਿਸ ਨੂੰ ਪੀਣ ਤੋਂ ਬਾਅਦ ਸ਼ਖਸ ਦੀ ਹੋਈ ਹਾਲਤ ਖਰਾਬ ਤੇ ਉਸ ਤੋਂ ਬਾਅਦ ਸ਼ਖਸ ਵੱਲੋਂ ਇਸ ਚੀਜ਼ ਨੂੰ ਲੈ ਕੇ ਦੁਕਾਨਦਾਰ ਉੱਪਰ ਰੋਸ ਵੀ ਕੀਤਾ ਗਿਆ। ਉੱਥੇ ਦੁਕਾਨਦਾਰ ਵੱਲੋਂ ਦੱਸਿਆ ਗਿਆ ਕਿ ਉਹ ਇਸ ਦੁਕਾਨ ਤੇ ਕੱਲ੍ਹ ਹੀ ਬੈਠਾ ਹੈ ਅਤੇ ਜੋ ਦੁਕਾਨ ਦਾ ਮਾਲਕ ਹੈ ਉਹ ਪਿੰਡ ਕਿਸੇ ਕੰਮ ਤੋਂ ਗਿਆ ਹੋਇਆ ਹੈ। ਉੱਥੇ ਜਿਸ ਸ਼ਖਸ ਵੱਲੋਂ ਐਕਸਪਾਇਰੀ ਡੇਟ ਦਾ ਦੁੱਧ ਪੀਤਾ ਗਿਆ ਸੀ, ਉਸ ਵੱਲੋਂ ਥਾਣਾ ਮੋਤੀ ਨਗਰ ਵਿਖੇ ਇਸ ਮਾਮਲੇ ਸੰਬੰਧੀ ਕੰਪਲੇਂਟ ਵੀ ਦਿੱਤੀ ਗਈ ਹੈ। ਬਾਕੀ ਤੁਸੀਂ ਵੀ ਸੁਣੋ ਮੌਕੇ ਤੇ ਕੀ।
ਮੇਰਾ ਨਾਮ ਜਗਰਾਜ ਸਿੰਘ ਛੀਨਾ।
ਕੀ ਗੱਲਬਾਤ ਹੋ ਗਈ ਚੀਨਾ ਸਾਹਿਬ, ਅੱਜ ਤੁਸੀਂ ਇੱਥੇ ਖੜੇ ਹੋ?
ਉਹ ਸਰ, ਅਸੀਂ ਤਾਂ ਅਚਾਨਕ ਲੰਘਦੇ ਸੀਗੇ ਤੇ ਆਪਾਂ ਇਹਨਾਂ ਕੋਲ ਭਾਜੀ ਨਾਲ ਜਿਹੜੇ ਮੇਰੇ ਨਾਲ ਦੇ ਸਰਪੰਚ ਸੀਗੇ, ਠੀਕ ਹੈ ਜੀ, ਉਹ ਕਹਿੰਦੇ ਕਿ ਆਪਾਂ ਚਲੋ ਜੂਸ ਪੀ ਲੈਂਦੇ ਹਾਂ, ਠੀਕ ਹੈ। ਔਰ ਜਦੋਂ ਇਹ ਆ ਕੇ ਖੜੇ, ਮੈਨੂੰ ਕਹਿੰਦੇ ਕਿ ਠੰਡਾ ਪੀ ਲਾ। ਮੈਂ ਕਿਹਾ ਨਹੀਂ ਚੱਲ। ਮੈਂ ਇਹਨੂੰ ਮੁੰਡੇ ਨੂੰ ਕਿਹਾ, ਮੈਂ ਕਿਹਾ ਚੱਲ ਠੰਡਾ ਰਹਿਣ ਦੇ ਕੋਲਡ ਡਰਿੰਕ, ਤੂੰ ਇੰਜ ਕਰ ਦੁੱਧ ਦੀ ਬੋਤਲ ਦੇ ਦੇ। ਔਰ ਜਦੋਂ ਦੁੱਧ ਦੀ ਬੋਤਲ ਲਿੱਤੀ ਤੇ ਦੁੱਧ ਦੇ ਵਿੱਚ ਸਾਰੇ ਦੁੱਧ ਜੰਮਿਆ ਹੋਇਆ ਸੀਗਾ ਤੇ ਐਕਸਪਾਇਰੀ ਡੇਟ। ਇਹਨਾਂ ਨੇ ਮੈਨੂੰ ਪੁੱਛੀ ਜਾਂਦੇ ਕਿ ਸਰਪੰਚ ਸਾਹਿਬ ਕਿ ਕੀ ਚੱਕਰ ਆ, ਤੂੰ ਪੀਂਦਾ ਕਾਹਤੇ ਨਹੀਂ? ਮੈਂ ਕਿਹਾ ਪੀਣ ਜੋਗਾ ਬਚਿਆ ਹੀ ਨਹੀਂ ਇਹਦੇ 'ਚ।
ਅੱਛਾ ਜੀ।
ਤੇ ਇਹਦੇ ਵਿੱਚ ਜਦੋਂ ਦੇਖਿਆ ਸਾਰਾ ਜੰਮਿਆ ਹੋਇਆ ਸੀਗਾ ਅੰਦਰੋਂ, ਸਾਰਾ ਹੀ ਖਰਾਬ ਸੀਗਾ, ਜਦੋਂ ਸਮੈਲ ਆ ਰਹੀ ਸੀਗੀ, ਠੀਕ ਹੈ। ਤੇ ਸਾਰੀ ਡੇਟ ਜਿਹੜੀ ਹੈਗੀ ਆ ਇਹਦੀ ਲੰਗੀ ਹੋਈ ਆ।
ਅੱਛਾ ਜੀ, ਕਿੰਨੇ ਕਿੰਨੇ ਮਹੀਨੇ ਲੇਟ ਹੋ ਚੁੱਕੀ ਹੋਣੀ ਹੈ?
2-3 ਮਹੀਨੇ ਲੇਟ ਆ।
ਅੱਛਾ ਜੀ, ਤੇ ਤੁਸੀਂ ਕਿਸੇ ਨਾਲ ਗੱਲਬਾਤ ਕੀਤੀ, ਦੁਕਾਨਦਾਰ ਨਾਲ ਜਾਂ ਆਪਣੇ?
ਦੁਕਾਨਦਾਰ ਨਾਲ ਗੱਲ ਕੀਤੀ, ਇਹਨੇ ਖੁਦ ਦੁਕਾਨਦਾਰ ਨਾਲ ਗੱਲ ਕਰਾਈ ਆ, ਉਹਦੇ ਮੈਨੂੰ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ।
ਹਾਂਜੀ।
ਉਹ ਕਹਿੰਦਾ ਹੋਇਆ ਤਾਂ ਨਹੀਂ ਆ ਕੁਛ।
ਅੱਛਾ ਜੀ।
ਮੈਂ ਕਿਹਾ ਜਦੋਂ ਹੋਊਗਾ ਉਸ ਟਾਈਮ ਤੂੰ ਗੱਲ ਕਰੂੰਗਾ।
ਅੱਛਾ ਜੀ।
ਮੈਂ ਕਿਹਾ ਚਲੋ ਮੰਨ ਲਓ ਅੱਜ ਤੋਂ ਮੈਂ ਖੜਾ ਸੀਗਾ, ਜੇ ਬੱਚਿਆਂ ਨੂੰ ਦਿੱਤੀ ਹੁੰਦੀ, ਜੇ ਜਿੱਦਾਂ ਮੈਨੂੰ ਮਤਲਬ ਕਿ ਪਲਟੀਆਂ ਲੱਗ ਗਈਆਂ, ਉਲਟੀਆਂ ਲੱਗ ਗਈਆਂ, ਜੇ ਬੱਚੇ ਦੀ ਹਾਲਤ ਖਰਾਬ ਹੋ ਜਾਂਦੀ।
ਅੱਛਾ ਜੀ।
ਮੈਂ ਤਾਂ ਚਲੋ ਸਿਹਤਵਾਨ ਸੀਗਾ ਤੇ ਮੈਂ ਸਹੀ ਹੋ ਗਿਆ, ਪਰ ਜੇ ਬੱਚਾ ਉਹਨੇ ਨਾਲ ਹੀ ਹਸਪੀਟਲ ਪਹੁੰਚ ਜਾਣਾ ਸੀਗਾ।
ਠੀਕ।
ਔਰ ਇਹਨਾਂ ਦਾ ਇਹ ਮਤਲਬ ਆ ਕਿ ਤੁਹਾਡੇ ਨਾਲ ਕੁਝ ਨਹੀਂ ਹੋਇਆ, ਔਰ ਜਦੋਂ ਹੋਊਗਾ ਉਦੋਂ ਇਹਦਾ ਹੱਲ ਹੋਊਗਾ, ਉਸ ਤੋਂ ਪਹਿਲਾਂ ਕੋਈ ਹੱਲ ਨਹੀਂ।
ਕਹਿਣ ਦਾ ਮਤਲਬ ਯਾਨੀ ਸਮਾਨ ਗਲਤ ਵੀ ਵੇਚਣਾ, ਉੱਪਰ ਸੇ ਯਾਨੀ ਕਿ ਧੱਕੇਸ਼ਾਹੀ ਵੀ ਕਰਨੀ, ਯਾਨੀ ਕਿ
ਧੱਕੇਸ਼ਾਹੀ ਵੀ ਕਰਨੀ ਆ ਤੇ ਸਮਾਨ ਵੀ ਗਲਤ ਵੇਚਣਾ। ਔਰ 10 ਮਿੰਟ ਪਹਿਲਾਂ ਜਦੋਂ ਇਹਨਾਂ ਕੋਲੇ ਸਮਾਨ ਪੂਰਾ ਹੀ ਸੀਗਾ ਉਹਦੇ ਵਿੱਚ ਲੱਗਿਆ, ਔਰ ਜਦੋਂ ਇਹਨੂੰ ਪਤਾ ਲੱਗਿਆ ਕਿ 1 ਘੰਟਾ ਹੋ ਗਿਆ ਇਹਨਾਂ ਨੂੰ, ਇਹਨਾਂ ਨੇ ਆਪਣਾ ਸਮਾਨ ਮਿੰਟੋ ਮਿੰਟ ਹੀ ਗਾਇਬ ਕਰ ਲਿਆ। ਪਹਿਲਾਂ ਸਮਾਨ ਲੱਗਿਆ ਸੀਗਾ, ਫਿਰ ਰੱਖਣਾ ਸ਼ੁਰੂ ਕਰ ਲਿਆ।
ਅੱਛਾ ਜੀ।
ਔਰ ਜੇ ਗਲਤ ਕੰਮ ਕਰਦੇ ਤਾਂ ਤਾਂ ਹੀ ਇਹਨਾਂ ਨੂੰ ਪਤਾ ਨਾ ਕਿ ਅਸੀਂ ਫਟਾਫਟ ਦੁਕਾਨ ਬੰਦ ਕਰ ਲਈਏ।
ਠੀਕ ਹੈ।
ਔਰ ਇਹਦੀ ਮੈਂ ਚੈਕਿੰਗ ਕਰਾ ਕੇ ਜਾਣੀ ਆ ਪੂਰੀ ਦੁਕਾਨ ਦੀ।
ਤੇ ਤੁਸੀਂ
ਤੇ ਸਮਾਨ ਇੱਥੇ ਹੀ ਆ, ਤੇ ਮੈਂ ਪ੍ਰਸ਼ਾਸਨ ਨੂੰ ਵੀ ਕੀਤੀ ਆ ਮੰਗ ਕਿ ਪ੍ਰਸ਼ਾਸਨ ਵੀ ਆ ਰਿਹਾ ਇੱਥੇ।
ਠੀਕ ਹੈ ਜੀ।
ਧੰਨਵਾਦ ਜੀ। ਹੈਲੋ ਭਾਈ ਸਾਹਿਬ, ਐਕਸਪਾਇਰੀ ਡੇਟ ਵਾਲੀ ਇਹਨਾਂ ਨੇ ਦੁੱਧ ਦਿੱਤਾ ਆ, ਉਹ ਪੀ ਲਿਆ, ਅੰਦਰ ਸਾਰਾ ਖਰਾਬ ਆ, ਸੁੰਡੀਆਂ ਪਈਆਂ ਉਹਦੇ ਚ।
भैया, वो गलती से मैंने गलती दे दी, मैंने उसको बताना भूल गया था। वो मैंने वो आपसी करने के लिए रखा हुई है वो माल जो है।
त्रिशाल चौरसिया।
ਕੀ ਗੱਲਬਾਤ ਹੋ ਗਈ?
सर, ਗੱਲਬਾਤ यही है, वो भैया आए थे, उन्होंने बोला कि एक कोल्ड ड्रिंक दे दो। मैंने कोल्ड ड्रिंक नहीं है।
ਅੱਛਾ ਜੀ।
भैया बोले दूध की बोतल दे दो। बोला दूध की बोतल नहीं है। एक सामने उधर साइड पीछे पड़ी थी, तीन बोतल थी। उन्होंने बोला एक बोतल दे दीजिए। उन्होंने वहाँ से उठा के दे दी, क्योंकि मेरे 24 घंटे में बैठे हुए दुकान पे, मुझे ज़्यादा टाइम नहीं हुआ है। मुझे पता ही नहीं था कुछ, क्योंकि उनको अर्जेंट काम से गाँव जाना था, इस करके वो चले गए। उन्हें कुछ बताया भी नहीं था। मैं तो अपना काम कर रहा हूँ। अब उन्होंने बोल दिया वहाँ से उठा के मैं दे दिया, वो पिए। उन्होंने ऐसा ऐसा बताया।
हैं?
उन्होंने सब कुछ बताया कि ऐसी ऐसी रेट हाँ, ये सब कुछ पता है।
अपने को रेट तो पता होना ना, ये 10 का है, 20 का है। तो अपने को नहीं पता एक्सपायरी डेट है ये?
सर, यस, बात सही है आपकी, पर पता नहीं है सर, उन्होंने दो ज़्यादा मुझे कल सवेरे बैठा हूँ मैं, और कुछ नहीं।
ਆਪਾਂ ਚੈੱਕ ਕਰਕੇ ਦਿੰਦੇ ਨਾ ਕਿਸੇ ਨੂੰ। ਬਟ ਤੁਹਾਡੇ ਵੱਲੋਂ ਇਹ ਕਿਹਨਾਂ ਨੂੰ ਗਲਤ ਸ਼ਬਦ ਵੀ ਬੋਲੇ ਗਏ ਆ ਕਿ ਕੁਝ ਹੋਇਆ ਤਾਂ ਨਹੀਂ?
नहीं, ये बात सही है।
ਆ ਮੇਰੇ ਕੋਲ ਰਿਕਾਰਡਿੰਗ ਆ, ਆਹ ਦੇਖੋ ਫੋਨ ਤੇ ਇਹਨੇ ਖੁਦ ਗੱਲ ਕਰਾਈ ਆ, ਮੇਰੇ ਕੋਲ ਰਿਕਾਰਡਿੰਗ ਹੈਗੀ ਆ।
ਤੇ ਦੁਕਾਨ ਤੇ ਕਿੰਨਾ ਕਿਹੜੇ ਕਿਹੜੇ ਸਮਾਨ ਤੁਸੀਂ ਵੇਚਦੇ ਹੋ?
ਵੀਡੀਓ ਰਿਕਾਰਡਿੰਗ ਆ, ਇਹ ਨਹੀਂ ਕਿ ਰਿਕਾਰਡਿੰਗ ਆ।
जो है ये सामने ही है। हाँ जी।
ਐਕਸਪਾਇਰੀ ਡੇਟ ਇਹ ਸਮਾਨ ਆਪਾਂ ਵੇਚ ਸਕਦੇ ਹਾਂ?
ना जी, बिल्कुल नहीं।
ਤੇ ਆਪਾਂ ਨੂੰ ਜਦੋਂ ਪਤਾ ਨਹੀਂ ਵੇਚ ਸਕਦੇ, ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ ਨਾ ਆਪਾਂ।
हाँ, वो बात तो सही है आपकी।
ਹਾਂ।
सर, बस पता नहीं था, बाकी मुझे ज़्यादा टाइम तो हुआ नहीं है। उन्होंने भैया ने भी नहीं बताया कि ऐसी ऐसी बात है, तीन पीस पड़े उधर साइड एक्सपायर है।
दुकान है उसका क्या नाम है?
रुपेश चौरसिया।
वो कहाँ रहते हैं, कहाँ है?
यहीं पर रहते, अभी अर्जेंट गांव गए, उनके मामा की डेथ हो गई है।
आप कहाँ से हो?
मैं तो यहीं से, ludhiana से ही हूँ।